ਚੱਲੇ ਆਂ ਜਹਾਂਗੀਰ ਦੇ ਕਿਲ੍ਹੇ। ਪਹਿਲੇ ਸਮਿਆਂ 'ਚ ਇੱਥੇ ਕੈਦੀਆਂ ਨੂੰ ਰੱਖਦੇ ਹੁੰਦੇ ਸੀਗੇ ਤੇ ਬਾਕੀ ਤੁਹਾਨੂੰ ਨਵਜੀਤ ਭਾਈ ਦੱਸਣਗੇ।
ਤਕਰੀਬਨ ਸਾਡੇ ਪਿੰਡ ਤੋਂ 7 ਕਿਲੋਮੀਟਰ ਦੂਰ ਆ ਤੇ ਅੱਜ ਉੱਥੇ ਤੁਹਾਨੂੰ ਜਾ ਕੇ ਕਿਲ੍ਹੇ ਦੇ ਦਰਸ਼ਨ ਕਰਾਉਂਦੇ ਆ ਜੀ ਤੇ ਮਿਲਦੇ ਆ ਬ੍ਰੇਕ ਤੋਂ ਬਾਅਦ।
ਉਹ ਰਹੀ ਆਪਣੀ ਮੰਜ਼ਿਲ। ਆ ਗਿਆ ਜਹਾਂਗੀਰ ਪਿੰਡ ਤੇ ਜਾਂਦੇ ਹਾਂ ਆਪਾਂ ਜਲਦੀ ਜਲਦੀ। भाई, रास्ता बहुत ख़राब था, सब्सक्राइबर्स को दिखाना तो पड़ेगा ना, हम गए थे तो इसलिए सभी कुछ झेलना पड़ता है। ਹਾਂਜੀ ਦੋਸਤੋ, ਆਪਾਂ ਆ ਗਏ ਸੀਗੇ ਕਿਲ੍ਹੇ ਦੇ ਪੁਰਾਣੇ ਰਸਤੇ 'ਚ, ਕਿਉਂਕਿ ਪਹਿਲਾ ਰਸਤਾ ਜਿਹੜਾ ਤੇ ਜਿਹੜਾ ਹੁਣ ਨਵਾਂ ਰਸਤਾ ਉਹ ਦੂਸਰੀ ਸਾਈਡ ਆ। ਹਾਂਜੀ ਦੋਸਤੋ, ਆਪਾਂ ਗਏ ਹਾਂ ਪਹੁੰਚ ਕਿਲ੍ਹੇ 'ਚ ਤੇ
ਆਹ ਦੇਖੋ ਵੀਰੋ ਕਿਲ੍ਹਾ, ਤੇ ਬੜੀਆਂ ਮੁਸ਼ਕਲਾਂ ਦੇ ਬਾਅਦ ਕਿਲ੍ਹੇ ਪਹੁੰਚੇ ਆ।
ਹਾਂਜੀ ਦੋਸਤੋ, ਫਾਈਨਲ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਤੁਹਾਨੂੰ ਇੱਥੇ ਲੱਗੀ ਹੋਈ ਲੇਬਰ ਘਾਹ ਪੱਟਣ ਵਾਲੀ।
ਪਰ ਇੱਥੇ ਕੰਮ ਚੱਲਣ ਡਿਆ ਵਾ।
ਤੁਹਾਨੂੰ ਜੇਲ੍ਹਾਂ ਦੇ ਦਰਸ਼ਨ ਕਰਾਉਂਦੇ ਆ। ਪਹਿਲਾਂ ਤੁਸੀਂ ਵਿਊ ਚੈੱਕ ਕਰੋ। ਆਹ ਕੈਮਰੇ 'ਚ ਪਤਾ ਨਹੀਂ ਕਿੱਦਾਂ ਦਾ ਵਿਊ ਹੁੰਦਾ, ਪਰ ਅੱਖੀ ਦੇਖੀ ਗੱਲਬਾਤ ਤੁਹਾਨੂੰ ਪਤਾ ਸਿਰਾ ਹੀ ਹੁੰਦੀ ਆ। ਤੇ ਆਪਾਂ
ਪੁਰਾਣੇ ਸਮੇਂ 'ਚ ਇੱਥੇ ਰਾਜਾ ਮਹਾਰਾਜਾ ਨਾ ਕੈਦੀਆਂ ਨੂੰ ਕੈਦ ਕਰਦੇ ਸੀ, ਉਹ ਜੇਲ੍ਹਾਂ ਬਣੀਆਂ ਪਈਆਂ ਤੁਹਾਨੂੰ ਦਿਖਾਉਂਦੇ ਆ।
ਹੁਣ ਆਪਾਂ ਤੁਹਾਨੂੰ ਜੇਲ੍ਹਾਂ ਦੇ ਦਰਸ਼ਨ ਕਰਾਉਂਦੇ ਜਾ ਕੇ।
ਪਹਿਲੇ ਸਮਿਆਂ ਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਲੋਕਾਂ ਨੂੰ ਕੈਦ ਕਰਦੇ ਹੁੰਦੇ ਸੀਗੇ। ਆਹ ਸਾਈਡਾਂ 'ਤੇ ਸਾਰੀਆਂ ਜੇਲ੍ਹਾਂ ਹੀ ਬਣਾਈਆਂ ਹੋਈਆਂ। ਆਪਾਂ ਕਰਾਉਂਦੇ ਖੂਹੀ ਦੇ ਦਰਸ਼ਨ। ਦੇਖ ਲਓ ਖੂਹੀ, ਇਹ ਪਤਾ ਨਹੀਂ ਕਾਹਦੇ ਵਾਸਤੇ ਬਣਾਈ ਸੀਗੀ। ਦੋਸਤੋ, ਫਾਈਨਲੀ ਆਪਾਂ ਕਿਲ੍ਹਾ ਘੁੰਮ ਲਿਆ ਤੇ ਤੁਸੀਂ ਸਾਰੇ ਇਸ ਵਲੌਗ ਨੂੰ ਪਿਆਰ ਦਿਓ ਤੇ ਮਿਲਦੇ ਆਪਾਂ ਨੈਕਸਟ ਵਲੌਗ 'ਚ। ਤੇ ਆਪਾਂ
ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਰ ਸਾਹਮਣੇ ਪਹਿਲਾਂ ਘੋੜਾ ਦੇ।